ਲੁਧਿਆਣਾ ਵਿਖੇ ਬੈਂਕ ਲੁੱਟਣ ਆਏ ਚੋਰਾਂ ਦਾ ਨਾ ਚੱਲ ਸਕਿਆ ਕੋਈ ਜ਼ੋਰ। ਕਈ ਕੋਸ਼ਿਸ਼ਾਂ ਤੋਂ ਬਾਅਦ ਵੀ ਨਾ ਖੋਲ ਸਕੇ ਬੈਂਕ ਦੇ ਸਟਰਾਂਗ ਰੂਮ ਦਾ ਦਰਵਾਜ਼ਾ। ਰਾਤ ਢਾਈ ਤੋਂ ਤਿੰਨ ਵਜੇ ਗਵਾਂਢੀਆਂ ਨੇ ਚੋਰਾਂ ਨੂੰ ਦੇਖ ਪਾ ਦਿੱਤਾ ਸੀ ਰੌਲਾ। ਆਖਿਰਕਾਰ ਮਾਯੂਸ ਹੋ ਕੇ ਵਾਪਸ ਪਰਤੇ ਬੈਂਕ ਲੁੱਟਣ ਆਏ ਚੋਰ। ਅਕਸਰ ਅਸੀਂ ਦੇਖਦੇ ਹਾਂ ਕਿ ਆਏ ਦਿਨ ਬੈਂਕ ਦੇ ਵਿੱਚ ਚੋਰੀ ਤੇ ਲੁੱਟ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਅਜਿਹੀ ਇੱਕ ਲੁੱਟ ਦੀ ਵਾਰਦਾਤ ਦੀ ਕੋਸ਼ਿਸ਼ ਹੋਈ ਬੀਤੇ ਦਿਨ ਲੁਧਿਆਣਾ ਦੇ ਵਿੱਚ, ਜਿੱਥੇ ਕਿ ਪੰਜਾਬ ਤੇ ਸਿੰਧ ਬੈਂਕ ਦੇ ਵਿੱਚ ਚੋਰਾਂ ਦੇ ਵੱਲੋਂ ਸੇਂਧ ਲਗਾ ਲਈ ਗਈ। ਠੰਡੇ ਮੌਸਮ ਤੇ ਦੇਰ ਰਾਤ ਦਾ ਫਾਇਦਾ ਉਠਾਉਂਦੇ ਹੋਏ ਦੋ ਚੋਰ ਬੈਂਕ ਦਾ ਸ਼ਟਰ ਤੋੜ ਕੇ ਬੈਂਕ ਅੰਦਰ ਦਾਖਲ ਹੋ ਜਾਂਦੇ ਨੇ ਤੇ ਫਿਰ ਸ਼ੁਰੂ ਹੁੰਦੀ ਹੈ ਸਟਰੋਂਗ ਰੂਮ ਦੇ ਨਾਲ ਇਹਨਾਂ ਦੋਨਾਂ ਚੋਰਾਂ ਦੀ ਜ਼ੱਦੋ-ਜਹਿਦ। ਸਟਰੋਂਗ ਰੂਮ ਦਾ ਦਰਵਾਜ਼ਾ ਖੋਲ੍ਹਣ ਤੇ ਤੋੜਨ ਦੇ ਲਈ ਇਹਨਾਂ ਦੋਨਾਂ ਚੋਰਾਂ ਦੇ ਵੱਲੋਂ ਪੂਰੇ ਯਤਨ ਕੀਤੇ ਗਏ ਤੇ ਚੋਰਾਂ ਦੀ ਇਹ ਸਾਰੀ ਹਰਕਤ ਬੈਂਕ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਹੁੰਦੀ ਰਹੀ। ਦੋਨਾਂ ਦਾ ਚਿਹਰਾ ਪਹਿਚਾਣਿਆ ਨਾ ਜਾਵੇ, ਇਸ ਲਈ ਦੋਨਾਂ ਨੇ ਆਪਣੇ ਚਿਹਰੇ ਚੰਗੀ ਤਰੀਕੇ ਦੇ ਨਾਲ ਢਕੇ ਹੋਏ ਸੀ। ਚੋਰ ਆਪਣੇ ਨਾਲ ਕੁਝ ਚਾਬੀ, ਪੇਚਕਸ ਤੇ ਇੱਕ ਲੰਬੀ ਰੌਡ ਵੀ ਲੈ ਕੇ ਆਏ ਸੀ। ਸ਼ਾਇਦ ਇਹਨਾਂ ਨੂੰ ਲੱਗਦਾ ਸੀ ਕਿ ਇਸ ਰੌਡ ਦੇ ਨਾਲ ਬੜੀ ਆਸਾਨੀ ਦੇ ਨਾਲ ਉਹ ਬੈਂਕ ਦੇ ਸਟਰੋਂਗ ਰੂਮ ਨੂੰ ਤੋੜ ਦੇਣਗੇ। ਖੁਦ ਦੇਖੋ ਕਿਸ ਤਰੀਕੇ ਦੇ ਨਾਲ ਦੋਨੋਂ ਚੋਰ ਇੱਕ ਇੱਕ ਕਰਕੇ ਸਟਰੋਂਗ ਰੂਮ ਨੂੰ ਖੋਲ੍ਹਣ ਤੇ ਤੋੜਨ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ ਤੇ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਇਹ ਚੋਰ ਸਟਰੋਂਗ ਰੂਮ ਨੂੰ ਤੋੜਨ ਦੇ ਵਿੱਚ ਸਫਲ ਨਹੀਂ ਹੁੰਦੇ। ਇਕੱਲੇ ਚੋਰ ਤੋਂ ਗੇਟ ਨਾ ਟੁੱਟਿਆ ਤਾਂ ਫਿਰ ਦੋਨਾਂ ਨੇ ਸੋਚਿਆ ਕਿ ਕਿਉਂ ਨਾ ਗੇਟ ਦੇ ਵਿੱਚ ਰੌਡ ਪਾ ਕੇ ਦੋਨੋਂ ਚੋਰ ਪੂਰਾ ਜ਼ੋਰ ਲਗਾ ਦੇਣ। ਚੋਰਾਂ ਨੇ ਇਦਾਂ ਹੀ ਕੀਤਾ, ਗੇਟ ਦੇ ਵਿੱਚ ਰੌਡ ਫਸਾਈ ਤੇ ਦੋਨਾਂ ਨੇ ਇਕੱਠੇ ਜ਼ੋਰ ਮਾਰਨਾ ਸ਼ੁਰੂ ਕੀਤਾ, ਪਰ ਸ਼ਾਇਦ ਸਟਰੋਂਗ ਰੂਮ ਦਾ ਦਰਵਾਜ਼ਾ ਇਹਨਾਂ ਦੋਨਾਂ ਚੋਰਾਂ ਦੇ ਨਾਲੋਂ ਜ਼ਿਆਦਾ ਤਾਕਤਵਰ ਸੀ, ਤਾਈਓ ਇਹ ਸਟਰੋਂਗ ਰੂਮ ਨਹੀਂ ਟੁੱਟਿਆ। ਲਗਭਗ ਵੀਹ ਤੋਂ ਪੱਚੀ ਮਿੰਟ ਤੱਕ ਇਹ ਦੋਨੋਂ ਚੋਰ ਸਟਰੋਂਗ ਰੂਮ ਨੂੰ ਤੋੜਨ ਦੇ ਯਤਨ ਕਰਦੇ ਨਜ਼ਰ ਆ ਰਹੇ ਨੇ, ਪਰ ਇਹਨਾਂ ਦੀ ਕੋਈ ਵੀ ਕੋਸ਼ਿਸ਼ ਕਾਮਯਾਬ ਨਾ ਹੋ ਸਕੀ। ਇਸੇ ਦੌਰਾਨ ਬੈਂਕ ਦੇ ਨਾਲ ਲੱਗਦੇ ਘਰ ਦੇ ਵਿੱਚ ਲੋਕ ਜਾਗ ਪੈਂਦੇ ਨੇ। ਲੋਕਾਂ ਨੂੰ ਪਤਾ ਲੱਗਦਾ ਹੈ ਕਿ ਬੈਂਕ ਦੇ ਵਿੱਚ ਚੋਰ ਦਾਖਲ ਹੋ ਚੁੱਕੇ ਨੇ। ਗੁਆਂਢੀਆਂ ਨੇ ਸ਼ੋਰ ਵੀ ਮਚਾਇਆ ਤੇ ਨਾਲ ਦੀ ਨਾਲ ਬੈਂਕ ਦੇ ਕਰਮਚਾਰੀਆਂ ਨੂੰ ਫੋਨ ਵੀ ਕਰ ਦਿੱਤਾ। ਇਸ ਤੋਂ ਪਹਿਲਾਂ ਕਿ ਬੈਂਕ ਦੇ ਕਰਮਚਾਰੀ ਪੁਲਿਸ ਦੇ ਨਾਲ ਬੈਂਕ ਦੇ ਵਿੱਚ ਆ ਪਹੁੰਚਦੇ, ਆਵਾਜ਼ਾਂ ਸੁਣ ਚੋਰਾਂ ਨੇ ਬੈਂਕ ਦੇ ਸਟਰੋਂਗ ਰੂਮ ਨੂੰ ਐਸੇ ਤਰੀਕੇ ਦੇ ਨਾਲ ਛੱਡ ਉੱਥੋਂ ਫਰਾਰ ਹੋਣ ਦਾ ਹੀ ਠੀਕ ਸਮਝਿਆ ਤੇ ਪੁਲਿਸ ਤੇ ਬੈਂਕ ਮੈਨੇਜਰ ਦੇ ਆਉਣ ਤੋਂ ਪਹਿਲਾਂ ਚੋਰ ਰਫੂ ਚੱਕਰ ਹੋ ਗਏ।
अ, वारदात ये हमें अराउंड रात के ढाई बजे फ़ोन कॉल आया था।
ਹੂੰ
ब्रांच के आसपास के जो लोग हैं, उनमें से किसी एक का कॉल आया था। Then readily हम लोग आए, पुलिस को हमने इन्फॉर्म किया। बाय the time हमें पंद्रह मिनट लगे हैं यहाँ ब्रांच पहुँचने में, चोर भाग चुके थे, बट शटर हमारा डैमेज था।
ਜੀ।
हमने अंदर चीज़ें देखी, सब हमारा इनैक्ट था, क्योंकि वो डर के चले गए थे, क्योंकि हमारे जो नेबर्स हैं उन्होंने थोड़ा अलर्ट होके शोर मचाया एंड then वो अ, जो जो भी रॉबरी करने आए थे वो डर से भाग गए।
ਹੂੰ
बट हमारी चीज़ें इनैक्ट हैं, पब्लिक मनी, पब्लिक डिपॉजिट, जो भी असेट्स है ब्रांच के, सब सेफ़ हैं।
ਜੀ, ਕੋਈ ਵੀ ਹੋਰ ਕਿਸੇ ਕਿਸਮ ਦਾ ਨੁਕਸਾਨ ਜਾਂ ਕੋਈ ਕੰਪਿਊਟਰ ਵਗੈਰਾ ਦੀ ਚੋਰੀ, ਕੁਝ ਵੀ ਇਸ ਤਰ੍ਹਾਂ ਦਾ?
नहीं नहीं नथिंग सर, कुछ चोरी नहीं हुई। हमारा शटर डैमेज हुआ है, जो कि अब हम रिपेयर करवा चुके हैं।
ਜੀ।
जी।
ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਹੈ?
जी सर, पुलिस में कंप्लेंट कर दी गई है।
ਜੀ, ਠੀਕ ਹੈ sir, thank you.
Okay.
ਸੋ ਇਹਨਾਂ ਦੋਨਾਂ ਚੋਰਾਂ ਦੇ ਵੱਲੋਂ ਪਲਾਨਿੰਗ ਤਾਂ ਪੂਰੀ ਕਰ ਲਈ ਗਈ ਸੀ। ਇਸੇ ਪਲੈਨਿੰਗ ਦੇ ਤਹਿਤ ਉਹ ਸ਼ਟਰ ਤੋੜ ਕੇ ਬੈਂਕ ਦੇ ਅੰਦਰ ਵੀ ਦਾਖਲ ਹੋ ਜਾਂਦੇ ਨੇ, ਪਰ ਇਹਨਾਂ ਚੋਰਾਂ ਨੂੰ ਵੀ ਸ਼ਾਇਦ ਨਹੀਂ ਪਤਾ ਸੀ ਕਿ ਜਿਸ ਬੈਂਕ ਦੇ ਸਟਰਾਂਗ ਰੂਮ ਨੂੰ ਖੋਲ੍ਹਣ ਜਾਂ ਤੋੜਨ ਦੇ ਲਈ ਉਹ ਇੱਕ ਰੌਡ ਲੈ ਕੇ ਆਏ ਨੇ, ਉਹ ਕਾਫੀ ਨਹੀਂ ਹੋਵੇਗੀ। ਲੁਧਿਆਣਾ ਦੇ ਵਿੱਚ ਹੋਈ ਚੋਰੀ ਦੀ ਇਸ ਨਾਕਾਮ ਕੋਸ਼ਿਸ਼ ਦੀ ਸੀਸੀਟੀਵੀ ਵੀਡੀਓ ਵੀ ਲਗਾਤਾਰ ਵਾਇਰਲ ਹੋ ਰਹੀ ਹੈ ਤੇ ਲੋਕ ਇਹਨਾਂ ਚੋਰਾਂ ਦਾ ਹਾਲ ਸੋਚ ਕੇ ਹੈਰਾਨ ਵੀ ਨੇ ਤੇ ਥੋੜਾ ਹੱਸ ਵੀ ਰਹੇ ਨੇ। Bureau report, on air.